ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੀ ਕਿ ਅੱਜ ਬਹੁਤ ਹੀ ਮੰਦਭਾਗੀ ਖਬਰ ਹੈ ਜਿਹੜੀ ਸਾਰੇ ਪੰਜਾਬ ਕੀ ਸਾਰੇ ਵਰਲਡ ਲਈ ਬਹੁਤ ਜ਼ਿਆਦਾ ਮਾੜਾ ਤੇ ਮੰਦਭਾਗੀ ਖਬਰ ਜਿਹੜੀ ਸੁਣਨ ਨੂੰ ਮਿਲੀ ਹੈ। ਤਾਂ ਅਸੀਂ ਦੇਖ ਵੀ ਰਹੇ ਹਾਂ ਕਾਫੀ ਕੁਛ ਦਿਨਾਂ ਤੋਂ ਸਾਡੇ ਆਪਣੇ ਵੀਰ, ਸਾਡੇ ਗਾਇਕ, ਸਾਡੇ ਇੱਕ ਪੰਜਾਬੀਆਂ ਦੀ ਫੈਮਿਲੀ ਦਾ ਹਿੱਸਾ ਸਤਿਕਾਰਯੋਗ ਰਾਜਵੀਰ ਸਿੰਘ ਜਵੰਦਾ, ਜਿਹੜੇ ਸਾਡੇ ਸਿੰਗਰ ਕਲਾਕਾਰ ਪੰਜਾਬੀ, ਪੰਜਾਬ ਦੀ ਸ਼ਾਨ, ਕਾਫੀ ਦਿਨਾਂ ਤੋਂ ਉਹਨਾਂ ਦਾ ਜੋ ਐਕਸੀਡੈਂਟ ਬਾਈਕ ਦੇ ਵਿੱਚ ਜਿਹੜੀ ਗਾਂ ਵੱਜੀ ਸੀ, ਐਕਸੀਡੈਂਟ ਹੋਇਆ ਸੀ, ਉਹਦੇ ਕਾਰਨ ਜਿਹੜਾ ਵੈਂਟੀਲੇਟਰ ਦੇ ਉੱਪਰ ਸੀਗਾ, ਉਹ ਬਾਈਕ ਤੇ ਰਾਈਡਾਂ ਕਰਦੇ ਰਹਿੰਦੇ ਸੀ, ਅੱਗੇ ਵੀ ਜਾਂਦੇ ਸੀਗੇ ਜਿਵੇਂ ਬਾਈਕ ਰਾਈਡਰ ਸਿੰਪਲ ਜੀ, ਜਿਵੇਂ ਇੱਕ ਮੋਟਰਸਾਈਕਲ ਹੋ ਗਈ ਤਾਂ ਮੋਟਰਸਾਈਕਲ ਤੇ ਜਿਵੇਂ 10-15 ਬੰਦੇ ਜਿਹੜੇ ਆ ਉਹ ਆਪਸ ਦੇ ਵਿੱਚ ਰਲ ਕੇ ਮਿਲ ਜੁਲ ਕੇ ਇੱਕ ਟੂਰ ਕੱਢਦੇ ਆ। ਉੱਦਾਂ ਹੀ ਵੀਰਾ ਵੀ ਜਾ ਰਿਹਾ ਸੀ ਜਿਵੇਂ ਸਾਰਿਆਂ ਦੇ ਨਾਲ 10-15 ਬੰਦੇ ਸੀਗੇ, ਪਰ ਇੱਕ ਉੱਥੇ ਮੋੜ ਪਿਆ ਤੇ ਮੋੜ ਤੋਂ ਮੋੜਨ ਲੱਗਿਆ ਅਚਾਨਕ ਅੱਗੇ ਜਿਹੜਾ ਪਸ਼ੂ ਆ ਗਿਆ, ਗਾਂ ਢੱਟਾ ਸੀਗਾ ਜਿਹੜਾ ਸਾਹਣ ਸੀਗਾ ਉਹ ਆ ਗਿਆ, ਤਾਂ ਉਹਦੇ ਵਿੱਚ ਬਾਈਕ ਜਦੋਂ ਟਕਰਾਈ ਤਾਂ ਬਾਈਕ ਦਾ ਕਾਫੀ ਨੁਕਸਾਨ ਹੋਇਆ ਹੈ, ਉਹਦੀਆਂ ਫੋਟੋਆਂ ਬਾਹਰ ਨਹੀਂ ਆਈਆਂ ਬਾਈਕ ਦੀਆਂ। ਜੋ ਫੋਟੋ ਚੱਲ ਰਹੀ ਹੈ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ, ਉਹ ਓਰੀਜਨਲ ਫੋਟੋ ਨਹੀਂ ਗੀ। ਜਿਹੜੀ ਆਪਾਂ ਓਰੀਜਨਲ ਫੋਟੋ ਜੇ ਵੇਖੀਏ ਤਾਂ ਕਾਫੀ ਉਹਦੇ ਵਿੱਚ ਟੁੱਟੀ ਹੈ ਬਾਈਕ, ਉੱਪਰਲਾ ਹਿੱਸਾ ਟੁੱਟਿਆ ਹੋਇਆ। ਤਾਂ ਉਹ ਐਕਸੀਡੈਂਟ ਹੋਣ ਦੇ ਉਪਰੰਤ ਹੀ ਜਿਹੜੇ ਵੀਰੇ ਦੇ ਨਾਲ ਦੇ ਸੀ, ਉਹਨਾਂ ਨੇ ਦਾਖਲ ਕਰਵਾਇਆ ਵੀਰੇ ਨੂੰ, ਹੋਸਪਿਟਲ ਲੈ ਕੇ ਗਏ। ਨੇੜੇ ਦੇ ਹੋਸਪਿਟਲ ਵਾਲਿਆਂ ਨੇ ਜਵਾਬ ਦੇ ਦਿੱਤਾ, ਉਹਨਾਂ ਨੇ ਕਿਹਾ ਕਿ ਨਹੀਂ, ਸਾਡੇ ਵੱਸ ਦੀ ਗੱਲ ਨਹੀਂ, ਅੱਗੇ ਲੈ ਗਏ। ਅੱਗੇ ਫਿਰ ਜਾ ਕੇ ਤੁਹਾਨੂੰ ਪਤਾ ਹੀ ਆ, ਜਿਹੜੇ ਹੋਸਪਿਟਲ ਦੇ ਵਿੱਚ ਦਾਖਲ ਸੀਗੇ ਵੀਰਾ, ਬਹੁਤ ਵਧੀਆ ਵੱਡੇ ਹੋਸਪਿਟਲ ਦੇ ਵਿੱਚ ਦਾਖਲ ਸੀ। ਤੇ ਕਈ ਦਿਨ ਤਾਂ ਇੱਦਾਂ ਲੱਗਦਾ ਕਿ ਹੋਸਪਿਟਲ ਵਾਲਿਆਂ ਨੇ ਹੀ ਜਿਹੜਾ ਪੰਗਾ ਜਾਂ ਗੁੰਮਰਾਹ ਕਰ ਛੱਡਿਆ ਕਿ ਹੁਣ ਸੁਧਾਰ ਆ ਰਿਹਾ ਸਿਹਤ ਦੇ ਵਿੱਚ। ਆਪਾਂ ਸਾਰੇ ਵੇਟ ਕਰਦੇ ਰਹੇ ਕਿ ਵੀਰਾ ਅੱਜ ਸੁਧਾਰ ਆ ਗਿਆ, ਅੱਜ ਠੀਕ ਹੋ ਗਏ, ਅੱਜ ਪਰਸੋਂ ਵੀਰੇ ਦੀ ਵੀਡੀਓ ਆਊਗੀ ਜਾਂ ਠੀਕ ਹੋ ਕੇ ਹੈ ਨਾ ਸਾਡੇ ਵਿਚਕਾਰ ਆਉਣਗੇ। ਤੇ ਪਰ ਉਹ ਦਿਨ ਕਦੀ ਨਹੀਂ ਆਇਆ ਜਦੋਂ ਵੀਰੇ ਨੇ ਠੀਕ ਹੋ ਕੇ ਸਾਡੇ ਵਿਚਕਾਰ ਆਏ ਜਾਂ ਵੀਡੀਓ ਪਾਈ। ਪਰ ਅੱਜ ਉਹ ਬਹੁਤ ਹੀ ਮੰਦਭਾਗੀ ਖਬਰ ਆਈ ਹੈ ਸਾਰਿਆਂ ਦੇ ਲਈ ਕਿ ਹੈ ਨਾ ਵੀਰੇ ਆਪਣੇ ਚੋਂ ਅਲਵਿਦਾ ਹੋ ਗਏ ਨੇ। ਬਹੁਤ ਹੀ ਮਾੜੀ ਖਬਰ ਹੈ, ਸਾਰੇ ਪੰਜਾਬ ਲਈ ਮਾੜੀ ਖਬਰ ਹੈ, ਕਿਉਂਕਿ ਪੰਜਾਬੀਆਂ ਦੀ ਸ਼ਾਨ ਸੀਗੇ, ਪੰਜਾਬ ਨੂੰ ਅੱਗੇ ਲੈ ਕੇ ਜਾ ਰਹੇ ਸੀ, ਖਾਸ ਕਰ ਪੱਗ ਨੂੰ ਅੱਗੇ ਲੈ ਕੇ ਜਾ ਰਹੇ ਸੀਗੇ। ਤਾਂ ਸਾਡੇ ਲਈ, ਪੰਜਾਬੀਆਂ ਲਈ ਬਹੁਤ ਹੀ ਮਾੜੀ ਖਬਰ ਹੈ। ਪਹਿਲਾਂ ਜਿਵੇਂ ਸਿੱਧੂ ਮੂਸੇਵਾਲਾ ਸਾਹਿਬ ਗਏ, ਦੀਪ ਸਿੱਧੂ ਗਏ, ਪੰਜਾਬੀਆਂ ਦੀ ਜਿਹੜੀ ਵੀ ਜੋ ਵੀ ਪੰਜਾਬੀਆਂ ਦੀ ਗੱਲ ਕਰਦਾ ਹੈ, ਉਹ ਹੀ ਸਾਡੇ ਤੋਂ ਵਿਛੜ ਜਾਂਦਾ ਹੈ। ਹੁਣ ਜਿਵੇਂ ਰਾਜਵੀਰ ਜਵੰਦਾ ਜੀ ਹੈ, ਇਹ ਗਏ ਚਲੇ। ਤਾਂ ਦੱਸਣ ਦੇ ਅਕੋਰਡਿੰਗ ਹੈ ਕਿ ਹੋਸਪਿਟਲ ਦੇ ਵਿੱਚ ਕਾਫੀ ਦਿਨ ਹੋ ਗਏ ਸੀ ਸੁਧਾਰ, ਕਈ ਵਾਰ ਡਾਕਟਰ ਸਾਹਿਬ ਕਹਿੰਦੇ ਸੁਧਾਰ ਆ ਰਿਹਾ ਹੈ। ਜਦੋਂ ਉੱਥੋਂ ਐਕਸੀਡੈਂਟ ਹੋਇਆ ਨਾ, ਉਦੋਂ ਇਹਨਾਂ ਦਾ ਜਿਹੜਾ ਆਕਸੀਜਨ, ਜਦੋਂ ਸਾਹ ਨਹੀਂ ਆਇਆ, ਜਿਹਨੂੰ ਆਪਾਂ ਬਣਾਵਟੀ ਸਾਹ ਕਹਿੰਦੇ ਆ ਨਾ, ਜਦੋਂ ਐਕਸੀਡੈਂਟ ਕਿਸੇ ਦਾ ਹੋ ਜਾਂਦਾ, ਬੇਹੋਸ਼ ਹੋ ਜਾਂਦਾ ਜਾਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਆ ਜਾਂਦਾ ਹੈ। ਹਾਂਜੀ, ਇੰਡੋਨੇਸ਼ੀਆ ਫਰੀ। ਹਾਂਜੀ, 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 ਹਾਂਜੀ ਸਰ। ਤਾਂ ਜਦੋਂ ਬੰਦਾ ਬੇਹੋਸ਼ ਹੋ ਜਾਂਦਾ ਨਾ, ਤਾਂ ਉਹਨੂੰ ਸਾਹ ਨਹੀਂ ਆਉਂਦਾ, ਜਦੋਂ ਅੰਦਰ ਆਕਸੀਜਨ ਨਹੀਂ ਜਾਂਦੀ ਤਾਂ ਉਹਨੂੰ ਬਣਾਵਟੀ ਸਾਹ ਦਿੰਦੇ ਆ। ਜਿਵੇਂ ਛੋਟੇ ਬੱਚੇ ਨੂੰ ਜਾਂ ਕਿਸੇ ਨੂੰ ਵੀ ਆਪਾਂ ਮੂੰਹ ਦੇ ਨਾਲ ਆਕਸੀਜਨ ਕਹਿੰਦੇ ਜਾਂ ਉਹਨੂੰ ਸਾਹ ਦਿੰਦੇ ਹਾਂ, ਉਹ ਸਾਹ ਦਿੱਤਾ ਨਹੀਂ ਗਿਆ ਉਸ ਟਾਈਮ ਦੇ ਉੱਪਰ। ਉਹ ਸਾਹ ਨਾ ਦੇਣ ਕਾਰਨ ਕਾਫੀ ਟਾਈਮ ਦੇ ਵਿੱਚ ਡਿਫਰੈਂਸ ਆ ਗਿਆ, ਫਰਕ ਪੈ ਗਿਆ ਟਾਈਮ ਦਾ। ਉਹ ਫਰਕ ਪੈਣ ਕਾਰਨ ਵੀ ਨੁਕਸਾਨ ਹੋਇਆ ਸਰੀਰ ਦਾ, ਕਿਉਂਕਿ ਆਕਸੀਜਨ ਜਦੋਂ ਸਰੀਰ ਨੂੰ ਨਹੀਂ ਮਿਲਦੀ ਤਾਂ ਸਰੀਰ ਦੇ ਔਰਗਨ ਹੁੰਦੇ ਨੇ, ਅੰਗ ਹੁੰਦੇ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਨੁਕਸਾਨ ਵੀ ਹੁੰਦਾ ਹੈ ਅਤੇ ਡੈਮੇਜ ਵੀ ਹੁੰਦੇ ਨੇ।
ਤਾਂ ਇਹ ਵੀ ਕਾਰਨ ਇੱਕ ਬਣਿਆ ਕਿ ਉਹਨਾਂ ਦੇ ਵੀਰੇ ਦੇ ਦਿਮਾਗ ਨੂੰ ਜਿਹੜੀ ਆਕਸੀਜਨ ਪਹੁੰਚ ਹੀ ਨਹੀਂ ਸਕੀ। ਆਕਸੀਜਨ ਨਾ ਪਹੁੰਚਣ ਦਾ ਵੀ ਇੱਕ ਕਾਰਨ ਹੈ ਕਿ ਉਹਦੇ ਕਰਕੇ ਵੀ ਜਿਹੜਾ ਦਿਮਾਗ ਨੂੰ ਕਾਫੀ ਜ਼ਿਆਦਾ ਫਰਕ ਪਿਆ। ਪਰ ਗੱਲ ਮੇਨ ਇਹ ਆ ਜਾਂਦੀ ਹੈ ਕਿ ਉਹਦੇ ਉੱਪਰ ਸਾਰੇ ਪੰਜਾਬੀ ਉਹਨਾਂ ਨੂੰ ਪਿਆਰ ਕਰਦੇ ਸੀ, ਵਰਲਡ ਦੇ ਵਿੱਚ ਲੋਕ ਉਹਨਾਂ ਨੂੰ ਪਿਆਰ ਕਰਦੇ ਸੀਗੇ, ਕਿ ਡਾਕਟਰਾਂ ਨੇ ਵੀ ਇਹਦੇ ਵਿੱਚ ਗੁੰਮਰਾਹ ਕੀਤਾ ਕਿ ਉਹਨਾਂ ਦੀ ਸਿਹਤ ਦੇ ਵਿੱਚ ਹੈ ਨਾ ਧਿਆਨ। ਇੱਕ ਵੀਡੀਓ ਆਪਾਂ ਦੇਖ ਰਹੇ ਸੀ, ਸਾਰਿਆਂ ਨੇ ਦੇਖੀ ਹੈ ਕਿ ਜਿਹਦੇ ਵਿੱਚ ਉਹ ਡਾਕਟਰ ਉਹਨਾਂ ਨੂੰ ਟੱਚ ਕਰ ਰਹੇ ਆ, ਕਿਸੇ ਦੀ ਬੋਡੀ ਪਈ ਹੋਈ ਉਹਨਾਂ ਨੂੰ ਟੱਚ ਕਰ ਰਹੇ ਆ, ਤਾਂ ਉਹ ਕਾਫੀ ਹਿੱਲ ਰਹੇ ਆ, ਇੰਪਰੂਵਮੈਂਟ ਕਰ ਰਹੇ ਆ। ਉਹਦੇ ਉੱਪਰ ਲਿਖ ਕੇ ਭੇਜਤਾ ਉਹਨਾਂ ਨੇ ਕਿ ਉਹਨਾਂ ਦੀ ਬੋਡੀ ਇੰਪਰੂਵਮੈਂਟ ਕਰ ਰਹੀ ਹੈ ਜਾਂ ਕੁਛ ਵੀ ਇੱਦਾਂ ਵੀ ਹੈ ਨਾ। ਤਾਂ ਪਰ ਆਖਰ ਅੱਜ ਦੇ ਦਿਨ ਉਹ ਸਾਡੇ ਵਿੱਚੋਂ ਚਲੇ ਗਏ। ਬਹੁਤ ਹੀ ਮਾੜੀ ਖਬਰ ਹੈ ਸਾਰੇ ਪੰਜਾਬ ਲਈ, ਪੂਰੇ ਵਰਲਡ ਲਈ, ਕਿਉਂਕਿ ਪੂਰੇ ਵਰਲਡ ਦੇ ਵਿੱਚ ਉਹ ਪੰਜਾਬੀਆਂ ਲਈ ਇੱਕ ਤਰ੍ਹਾਂ ਦਾ ਸ਼ਾਨ ਸਨ। ਤਾਂ ਗੱਲ ਮੇਨ ਆ ਜਾਂਦੀ ਹੈ ਖੁੱਲ੍ਹੇਆਮ ਜਿਹੜੇ ਫਿਰ ਰਹੇ ਆ ਡੰਗਰ, ਗਾਵਾਂ। ਦੋ ਤਿੰਨ ਵਾਰੀ ਤਾਂ ਆਪਣੇ ਹਰੇਕ ਘਰ ਦੇ ਮੈਂਬਰ ਜਿੰਨੇ ਵੀ ਹੈਗੇ ਆ, ਹਰੇਕ ਘਰ ਦੇ ਮੈਂਬਰ ਦਾ ਕੋਈ ਨਾ ਕੋਈ ਪਸ਼ੂ ਦੇ ਨਾਲ ਟਾਕਰਾ ਹੋਇਆ ਹੀ ਹੋਵੇਗਾ। ਕਦੀ ਕਿਸੇ ਦੇ ਚਾਚੇ ਦਾ, ਤਾਏ ਦਾ, ਖੁਦ ਦਾ। ਜਦੋਂ ਸੜਕ 'ਤੇ ਆਪਾਂ ਨਿਕਲਦੇ ਹਾਂ ਨਾ, ਪਸ਼ੂ ਕਿਵੇਂ ਕੀੜਿਆਂ ਤਰ੍ਹਾਂ ਅਵਾਰਾ ਤੁਰੇ ਫਿਰਦੇ ਰਹਿੰਦੇ ਆ, ਇਹਨਾਂ ਨੂੰ ਕੋਈ ਕੁਛ ਨਹੀਂ ਕਹਿੰਦਾ। ਜਦੋਂ ਕੋਈ ਕੁਛ ਕਵੇ ਤਾਂ ਫਿਰ ਉਹੀ ਗੱਲ ਆ ਜਾਂਦੀ ਹੈ ਰਕਸ਼ਾਂ ਵਾਲੀ ਜਾਂ ਕੁਛ ਵੀ ਆ ਜਾਂਦੀ ਹੈ। ਪਰ ਗੱਲ ਮੇਨ ਇਹ ਆ ਨਾ, ਜਦੋਂ ਬੰਦੇ ਕਿਸੇ ਦੀ ਜਾਨ ਚਲ ਜਾਵੇ ਨਾ, ਐਡੇ ਵੱਡੇ ਬੰਦੇ ਦੀ ਜਾਨ ਚਲ ਗਈ ਹੈ, ਉਹਦਾ ਕੌਣ ਜ਼ਿੰਮੇਵਾਰ ਹੈ? ਕੋਈ ਜ਼ਿੰਮੇਵਾਰ ਹੈ? ਕੋਈ ਗਊ ਰਕਸ਼ਕ ਆ ਕੇ ਕਹਿ ਰਿਹਾ ਕਿ ਮੈਂ ਤੁਹਾਡਾ ਪੁੱਤ ਤੁਹਾਨੂੰ ਵਾਪਸ ਦਿੰਦਾ ਹੈ ਉਸ ਮਾਂ ਨੂੰ, ਜਿਹਦਾ ਐਡਾ ਵਧੀਆ ਕਲਾਕਾਰ, ਇੱਕ ਸਟਾਰ ਪੁੱਤਰ ਦੁਨੀਆ ਤੋਂ ਚਲਾ ਗਿਆ, ਕਿ ਕੋਈ ਗਊ ਰਕਸ਼ਕ ਆ ਕੇ ਇਹ ਕਹਿੰਦਾ ਇੱਕ ਥੱਪੜ ਕੇ ਕਿ ਕੋਈ ਗੱਲ ਨਹੀਂ ਮਾਤਾ, ਮੈਂ ਤੁਹਾਡਾ ਪੁੱਤਰ ਤੁਹਾਨੂੰ ਵਾਪਸ ਲਿਆ ਦਿੰਦਾ। ਜੇ ਕਹਿੰਦਾ ਕਿ ਮੈਂ ਤੁਹਾਡਾ ਪੁੱਤਰ ਤੁਹਾਨੂੰ ਵਾਪਸ ਲਿਆ ਦਿੰਦਾ, ਤਾਂ ਫਿਰ ਤਾਂ ਉਹਨੂੰ ਗਊ ਰਕਸ਼ਕ ਮੰਨਦੇ ਆ, ਫਿਰ ਆਪਾਂ ਵੀ ਨਾਲ ਉਹਦੇ ਚੱਲ ਜਾਂਦੇ ਹਾਂ ਵੀ ਠੀਕ ਆ, ਰੋਡਾਂ ਦੇ ਉੱਪਰ ਤੁਰੀਆਂ ਫਿਰਨ ਦਿਓ, ਇਹਨਾਂ ਦਾ ਕੋਈ ਹੱਲ ਨਾ ਕਰੋ। ਪਰ ਅੱਜ ਬਹੁਤ ਵੱਡਾ ਜਿਹੜਾ ਘਾਟਾ ਹੈ ਪੂਰੇ ਵਰਲਡ ਨੂੰ ਪਿਆ ਹੈ। ਉਹਨਾਂ ਦੇ ਜਿਹੜੇ ਦੇਹਾਂਤ ਦੀ ਆਪਾਂ ਸਾਰੇ ਖਬਰ ਸੁਣ ਰਹੇ ਹਾਂ, ਬਹੁਤ ਹੀ ਜ਼ਿਆਦਾ ਵੱਡਾ ਘਾਟਾ ਪਿਆ, ਸਾਰੇ ਵਰਲਡ ਨੂੰ ਇਹ ਘਾਟਾ ਪਿਆ। ਇੱਕ ਪਸ਼ੂ ਦੇ ਕਰਕੇ, ਜਿਹੜੇ ਪਸ਼ੂ ਨੂੰ ਇੱਕ ਖਰੋਚ ਵੀ ਨਹੀਂ ਆਈ, ਉਸ ਦੇ ਕਰਕੇ ਐਡਾ ਵੱਡਾ ਜਿਹੜਾ ਇਨਸਾਨ ਹੈ, ਪੰਜਾਬੀਅਤ ਦਾ ਸਟਾਰ ਬੰਦਾ ਜਿਹੜਾ ਦੁਨੀਆ ਤੋਂ ਚਲਾ ਗਿਆ, ਤਾਂ ਬਹੁਤ ਹੀ ਮਾੜੀ ਤੇ ਮੰਦਭਾਗੀ ਖਬਰ ਹੈ ਆਪਣੇ ਸਾਰਿਆਂ ਦੇ ਲਈ। ਬਹੁਤ ਜ਼ਿਆਦਾ ਮਾੜਾ ਹੋਇਆ ਹੈ।
ਸੋ ਪਰਮਾਤਮਾ ਅੱਗੇ ਅਰਦਾਸ ਕਰ ਸਕਦੇ ਕਿ ਪਰਮਾਤਮਾ ਜੀ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ ਵੀਰ ਰਾਜਵੀਰ ਜਵੰਦਾ ਜੀ ਨੂੰ। ਉਹਨਾਂ ਦੇ ਪਿੰਡ ਦੇ ਵਿੱਚ ਜਿਹੜੇ, ਕਿਉਂਕਿ ਪਿਆਰ ਤਾਂ ਉਹਨਾਂ ਨੂੰ ਪੂਰੇ ਵਰਲਡ ਦੇ ਵਿੱਚ ਹੀ ਕਰਦੇ ਸੀ, ਪਰ ਉਹਨਾਂ ਦੇ ਪਿੰਡ ਦੇ ਵਿੱਚ ਜਿਹੜੇ ਲੋਕਾਂ ਦਾ ਆਪਾਂ ਦੇਖ ਰਹੇ ਹਾਂ ਕਿ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ, ਲੋਕ ਬਹੁਤ ਜ਼ਿਆਦਾ ਰੋ ਰਹੇ ਨੇ। ਸਾਰਾ ਪੰਜਾਬ ਹੀ ਰੋ ਰਿਹਾ ਹੈ, ਪਰ ਆਪਾਂ ਦੇਖ ਰਹੇ ਹਾਂ ਕਿ ਕਿੰਨਾ ਜ਼ਿਆਦਾ ਇਹ ਬਾਈ ਲਈ ਪਿਆਰ ਸੀ ਲੋਕਾਂ ਦੇ ਵਿੱਚ। ਪਿੰਡ ਦੇ ਲੋਕ ਵੀ ਬਹੁਤ ਜ਼ਿਆਦਾ ਜਿਹੜਾ ਇਮੋਸ਼ਨਲ ਹੋ ਰਹੇ ਨੇ ਵੀਰੇ ਕਿ ਘਰੇ ਆਉਣੇ ਸਟਾਰਟ ਹੋ ਗਏ ਨੇ। ਸੋ ਕੁੱਲ ਮਿਲਾ ਕੇ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਮਾੜਾ ਆ ਤੇ ਮੰਦਭਾਗੀ ਖਬਰ ਹੈ ਜੀ ਕਿ ਜਿਹੜੇ ਉੱਪਰ ਪਸ਼ੂ ਅਵਾਰਾ ਸੜਕਾਂ ਦੇ ਉੱਪਰ ਘੁੰਮ ਰਹੇ ਆ, ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਸਰਕਾਰ ਵੀ ਇਹਨਾਂ ਜਿਹੜੇ ਪਸ਼ੂਆਂ ਦੇ ਖਿਲਾਫ ਕੁਛ ਕਰੇ। ਐਡੀਆਂ ਐਡੀਆਂ ਗਊਸ਼ਾਲਾ ਨੇ, ਗਊਸ਼ਾਲਾ ਨੂੰ ਫੰਡ ਇਕੱਠਾ ਹੁੰਦਾ ਹੈ, ਸਭ ਕੁਛ ਜਾਂਦਾ ਹੈ, ਪਰ ਉਹ ਕੁਛ ਨਹੀਂ ਕਰਦੇ। ਸੋ ਵੀਰੇ ਦੀ ਆਤਮਾ ਨੂੰ ਵਾਹਿਗੁਰੂ ਜੀ ਪਰਮਾਤਮਾ ਜੀ ਕਿਰਪਾ ਕਰਨ, ਵੀਰੇ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਵਾਹਿਗੁਰੂ ਪਰਮਾਤਮਾ ਜੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਣ।